ਗੰਭੀਰ ਮਾਮਲਾ ਪੈਦਾ ਹੋ ਗਿਆ, ਬਹੁਤ ਜ਼ਿਆਦਾ ਮੀਂਹ ਪਿਆ। ਹਿਮਾਚਲ ਪੰਜਾਬ ਦੇ ਵਿੱਚ ਬੜੀ ਜ਼ਬਰਦਸਤ ਵਰਖਾ ਤੋਂ ਬਾਅਦ ਬੜੀ ਗੰਭੀਰ ਸਥਿਤੀ ਬਣੀ ਹੈ, ਜਿੱਥੇ ਹੋਰ ਬਹੁਤ ਵੱਡੇ ਨੁਕਸਾਨ ਹੋਏ ਹੈ, ਉੱਥੇ ਸਾਡਾ ਇਹ ਲਕਸ਼ਮੀ ਨਰਾਇਣ ਮੰਦਿਰ ਜਿਹੜਾ ਇਤਿਹਾਸਕ ਮੰਦਿਰ ਹੈ, ਔਰ ਮੈਂ ਮਹਿਸੂਸ ਕਰਦਾ ਕਿ ਸਾਡੇ ਸ਼ਹਿਰ ਦਾ ਸਭ ਤੋਂ ਵੱਡਾ ਧਾਰਮਿਕ ਸਥਾਨ ਹੈ। ਇਹਨੂੰ ਇਹ ਜਿਹੜੀ ਗੋਬਿੰਦ ਸਾਗਰ ਦੀ ਝੀਲ ਚੋਂ ਜਿਹੜਾ ਪਾਣੀ ਆਉਂਦਾ ਹੈ ਨੰਗਲ ਡੈਮ ਦਾ, ਤੇ ਇੱਥੇ ਆ ਕੇ ਟੱਕਰ ਨਾਲ ਬਹੁਤ ਪੁਰਾਣਾ ਡੰਗਾ ਟੁੱਟਣ ਨਾਲ ਬਹੁਤ ਵੱਡਾ ਨੁਕਸਾਨ ਹੋਇਆ, ਔਰ ਜਿਹਦੇ ਨਾਲ ਸਾਰੇ ਮੰਦਿਰ ਦੇ ਕੰਪਲੈਕਸ ਨੂੰ ਕਾਫੀ ਵੱਡਾ ਖਤਰਾ ਪੈਦਾ ਹੋਇਆ। ਸੋ ਅਸੀਂ ਸਾਰੇ ਚਿੰਤਾਤੁਰ ਹੈ। ਮੈਨੂੰ ਪਤਾ ਲੱਗਿਆ ਸੀ ਸਵੇਰੇ, ਮੇਰੇ ਨਾਲ ਫੋਨ ਤੇ ਗੱਲ ਕਰਕੇ ਸਾਡੇ ਮਿਊਨਿਸਪਲ ਕੌਂਸਲ ਦੇ ਪ੍ਰਧਾਨ ਇੱਥੇ ਚੱਕਰ ਮਾਰ ਕੇ ਗਏ ਸੀ। ਫਿਰ ਉਹ ਇਹੀ ਗੱਲ ਦੱਸਣ ਵਾਸਤੇ ਮੈਨੂੰ ਸਾਰਾ ਕੁਝ ਰੋਪੜ ਜਾ ਕੇ ਉਹਨਾਂ ਨੇ ਦੱਸਿਆ। ਉਹਦੇ ਕਰਕੇ ਮੈਂ ਆਪਣੇ ਤਮਾਮ ਜਿਹੜੇ ਸੀਨੀਅਰ ਸਾਥੀ ਆ ਉਹਨਾਂ ਦੇ ਨਾਲ ਆਇਆ ਔਰ ਅਸੀਂ ਫੈਸਲਾ ਕੀਤਾ ਕਿ ਕੱਲ੍ਹ ਸਵੇਰੇ ਅਫਸਰਾਂ ਦੀ ਮੀਟਿੰਗ ਕਰਕੇ ਇਹਦਾ ਜਿੰਨਾ ਨੁਕਸਾਨ ਹੋਇਆ ਉਹਦਾ ਜਾਇਜ਼ਾ ਲੈ ਕੇ ਪਰਸੋਂ ਨੂੰ ਮਿਊਨਿਸਪਲ ਕਮੇਟੀ ਦੀ ਐਮਰਜੈਂਸੀ ਮੀਟਿੰਗ ਰੱਖ ਕੇ ਉਸ ਸਾਰਾ ਜਿੰਨਾ ਵੀ ਖਰਚਾ ਹੋਏ, ਮੈਨੂੰ ਨਹੀਂ ਪਤਾ ਕਿੰਨਾ ਬਣਨਾ ਹੈ, ਉਹਦਾ ਮਤਾ ਪਾ ਕੇ ਅਸੀਂ ਡਾਇਰੈਕਟਰ ਪੰਚਾਇਤ ਨੂੰ ਨਾ, ਸੌਰੀ, ਡਾਇਰੈਕਟਰ ਜਿਹੜਾ ਲੋਕਲ ਬੋਡੀ, ਉਹਨੂੰ ਪਰਸੋਂ ਨੂੰ ਹੀ ਉਹਦੇ ਟੇਬਲ ਤੇ ਪੁੱਜਦਾ ਕਰਾਂਗੇ। ਇਹਨੂੰ ਐਮਰਜੈਂਸੀ ਦੇ ਤੌਰ ਤੇ ਕਰਾਂਗੇ, ਤੁਰੰਤ ਕੰਮ ਸ਼ੁਰੂ ਕਰਾਂਗੇ ਔਰ ਤੁਰੰਤ ਕਮੇਟੀ ਹਰਕਤ 'ਚ ਆ ਕੇ ਕੱਲ੍ਹ ਤੱਕ ਇਹਦਾ ਲਾਸ ਅਸੈਸ ਕਰਕੇ ਪਰਸੋਂ ਨੂੰ ਐਮਰਜੈਂਸੀ ਮੀਟਿੰਗ ਕਰਕੇ ਮਤਾ ਪਾ ਕੇ ਉਹ ਸੂਬਾ ਸਰਕਾਰ ਦੇ ਕੋਲ ਭੇਜੇਗੀ, ਤਾਂ ਕਿ ਜਿਹੜੀ ਲੋੜੀਂਦੀ ਕਾਰਵਾਈ ਜਿਹੜੀ ਹੈ, ਲੋੜੀਂਦੀ ਮਨਜ਼ੂਰੀ ਹੈ, ਉਹ ਲੈ ਕੇ ਮੰਦਿਰ ਦਾ ਜਿਹੜਾ ਕੰਪਲੈਕਸ ਹੈ ਇਹਨੂੰ ਬਚਾਇਆ ਜਾਵੇ। ਸਾਡੇ ਲਈ ਇਹ ਬਹੁਤ ਅਹਿਮ ਹੈ, ਸਾਡੇ ਲਈ ਇਹ ਬਹੁਤ ਪਵਿੱਤਰ ਸਥਾਨ ਹੈ, ਕਿਉਂਕਿ ਸਾਰੇ ਸ਼ਹਿਰ ਦੀਆਂ ਜਿਹੜੀਆਂ ਭਾਵਨਾਵਾਂ ਹੈ ਉਹ ਇਸ ਮੰਦਿਰ ਨਾਲ ਜੁੜੀਆਂ। ਔਰ ਮੈਂ ਪ੍ਰਾਰਥਨਾ ਕੀਤੀ ਹੈ ਮੰਦਿਰ ਦੇ ਇੱਥੇ ਦੀ ਸਨਾਤਨ ਧਰਮ ਸਭਾ ਦੇ ਪ੍ਰਧਾਨ ਘੁਲਾਟੀ ਸਾਹਿਬ, ਵਯੋਵਰਿੱਧ ਆਦਮੀ ਹੈ, ਸ਼ਹਿਰ ਦੀ ਬੜੀ ਮੰਨੀ ਪਰਮੰਨੀ ਸਾਡੀ ਹਸਤੀ ਹੈ। ਇਹਨਾਂ ਨੂੰ ਮੈਂ ਸਵੇਰੇ ਟੈਲੀਫੋਨ ਤੇ ਵੀ ਇਹਨਾਂ ਨਾਲ ਗੱਲ ਕਰਕੇ ਇਹਨਾਂ ਨੂੰ ਭਰੋਸਾ ਦਿੱਤਾ ਸੀ ਕਿ ਤੁਸੀਂ ਇਸ ਗੱਲ 'ਚ ਇਕੱਲੇ ਨਹੀਂ, ਸਾਰਾ ਸ਼ਹਿਰ, ਅਸੀਂ ਸਾਰੇ ਤੁਹਾਡੇ ਨਾਲ ਹੈ ਔਰ ਇਸ ਕੰਪਲੈਕਸ ਨੂੰ ਠੀਕ ਕਰਨ ਵਿੱਚ ਅਸੀਂ ਤੁਰੰਤ ਕਾਰਵਾਈ ਕਰਾਂਗੇ। ਹਾਲਾਤ ਬੜੇ ਗੰਭੀਰ ਹੈ, ਬੜੇ ਮੁਸ਼ਕਲ ਭਰੇ ਹਾਲਾਤ ਹੈ ਔਰ ਮੈਨੂੰ ਇਹ ਗੱਲ ਕਹਿਣ 'ਚ ਕੋਈ ਝਿਜਕ ਨਹੀਂ ਕਿ ਇਹਦੇ 'ਚ ਵੱਡਾ ਰੋਲ ਜਿਹੜਾ ਹੈ ਉਹ BBMB ਦਾ ਹੈ, BBMB ਦੀ ਮਿਸਮੈਨੇਜਮੈਂਟ ਹੈ। ਜਦ ਪਤਾ ਸੀ ਜਦ ਪਤਾ ਸੀ, ਅੱਜ ਕੱਲ ਮੌਸਮ ਵਿਗਿਆਨੀ ਜਿਹੜੇ ਹੈ, ਇਹ ਘੱਟੋ ਘੱਟ ਮਹੀਨਾ 2 ਮਹੀਨੇ ਪਹਿਲਾਂ ਬਿਲਕੁਲ ਸਹੀ ਦੱਸ ਦਿੰਦੇ ਆ ਕਿ ਵਰਖਾ ਕਦੋਂ ਪੈਣੀ ਹੈ। ਔਰ ਇਸ ਮਸਲੇ 'ਚ ਵੀ ਇੱਕ ਮਹੀਨਾ ਪਹਿਲਾਂ ਮੌਸਮ ਵਿਗਿਆਨੀਆਂ ਨੇ ਦੱਸ ਦਿੱਤਾ ਸੀ ਕਿ 30 31 ਦੇ ਨੇੜੇ ਭਾਰੀ ਮੀਂਹ ਪੈਣਾ ਹੈ, ਤਾਂ ਇਹਨਾਂ ਨੂੰ ਬੰਦੋਬਸਤ ਕਰਕੇ ਉਹ ਪਾਣੀ ਉਦੋਂ ਰਿਲੀਜ਼ ਕਰ ਲੈਣਾ ਚਾਹੀਦਾ ਸੀ, ਜਿਹੜਾ ਹੁਣ ਵਰਖਾ ਦੇ ਵਿੱਚ ਇਹ ਡੈਮ ਦਾ ਰਿਲੀਜ਼ ਕਰ ਰਹੇ ਹੈ। ਔਰ ਇਸ ਤੋਂ ਵੀ ਅੱਗੇ ਕੱਲ ਦਾ 8000 ਕਿਊਸਿਕ ਪਾਣੀ ਬਿਆਸ ਦਾ ਜਿਹੜਾ ਹੈ, ਉਹ ਸਤਲੁਜ ਪਾਤਾ ਸਲਾਪੜ ਤੋਂ, ਜਿਹਦੇ ਨਾਲ ਕੱਲ ਦੇ ਹਾਲਾਤ ਹੋਰ ਵੀ ਸਤਲੁਜ ਦੇ, ਗੋਬਿੰਦ ਸਾਗਰ ਦੇ, ਨੰਗਲ ਡੈਮ ਦੇ ਔਰ ਸਤਲੁਜ ਦੀ ਕੈਚਮੈਂਟ ਏਰੀਏ ਦੇ ਗੰਭੀਰ ਹੋ ਗਏ, ਕਿਉਂਕਿ ਪਾਣੀ ਦੀ ਮਾਤਰਾ ਹੋਰ ਵੱਧ ਗਈ। ਬਿਲਕੁਲ।
ਹੋਏ ਹੋ ਕਿ ਨਹੀਂ?
ਨਹੀਂ, ਬਿਲਕੁਲ ਨਹੀਂ ਹੋਏ, ਬਿਲਕੁਲ ਕਿਸੇ ਨੇ ਕੁਝ ਨਹੀਂ ਕੀਤਾ, ਕਿਸੇ ਨੇ ਡੱਕਾ ਨਹੀਂ ਤੋੜਿਆ। ਲੋਕੀ ਆਪਣੇ ਭਾਗੀ ਹੈ, ਜਿਹੜਾ ਕੋਈ ਬਚ ਗਿਆ ਬਚ ਗਿਆ, ਜਿਹਦਾ ਕੋਈ ਨੁਕਸਾਨ ਹੁੰਦਾ ਹੋ ਜਾਏ, ਕਿਸੇ ਨੇ ਕੁਝ ਨਹੀਂ ਕੀਤਾ। ਉਧਰ ਵਰਖਾ ਪੈਂਦੀ ਹੈ, ਉਧਰ ਹੜ੍ਹ ਆ ਜਾਂਦੇ ਆ, ਉਧਰ ਇਹ ਹੜ੍ਹ ਰੋਕੂ ਜਿਹੜੇ ਇੰਤਜ਼ਾਮ ਹੈ ਉਹ ਕਰਨ ਵਾਸਤੇ ਘਰੋਂ ਨਿਕਲ ਪੈਂਦੇ ਆ, ਤੇ ਉਹਦੇ ਵਿੱਚ ਫਿਰ ਜੋ ਹੁੰਦਾ ਹੈ ਉਹ ਤੁਹਾਨੂੰ ਸਾਰਿਆਂ ਨੂੰ।